Moga ਦੇ ਸਰਕਾਰੀ ਐਮੀਨੈਂਸ ਸਕੂਲ ਨਿਹਾਲ ਸਿੰਘ ਵਾਲਾ ਦੀ ਬੱਸ ਪਲਟੀ, ਕਈ ਵਿਦਿਆਰਥੀ ਜ਼ਖਮੀ, ਨਸ਼ੇ ਵਿੱਚ ਸੀ ਡਰਾਈਵਰ। ਬੱਸ ਵਿੱਚ ਚਾਲੀ ਦੇ ਕਰੀਬ ਵਿਦਿਆਰਥੀ ਸਨ ਸਵਾਰ, ਸ਼ੀਸ਼ੇ ਭੰਨ ਕੇ ਕੱਢੇ ਵਿਦਿਆਰਥੀ, ਹਾਲ ਜਾਣਨ ਲਈ ਘਟਨਾ ਸਥਲ ਤੇ ਨਹੀਂ ਪਹੁੰਚੇ ਸਕੂਲ ਪ੍ਰਬੰਧਕ। ਜ਼ਿਲ੍ਹਾ Moga ਦੇ ਨਿਹਾਲ ਸਿੰਘ ਵਾਲਾ ਦੇ ਸਰਕਾਰੀ ਐਮੀਨੈਂਸ ਸਕੂਲ ਦੀ ਬੱਸ ਅੱਜ ਸਵੇਰੇ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਬੱਸ ਵਿੱਚ ਚਾਲੀ ਦੇ ਕਰੀਬ ਵਿਦਿਆਰਥੀ ਸਵਾਰ ਦੱਸੇ ਜਾ ਰਹੇ ਸਨ। ਹਾਦਸੇ ਦੌਰਾਨ ਲੋਕਾਂ ਨੇ ਬੱਸ ਦੇ ਸ਼ੀਸ਼ੇ ਭੰਨ ਕੇ ਬੱਚਿਆਂ ਨੂੰ ਬਾਹਰ ਕੱਢਿਆ। ਇਹ ਵੀ ਪਤਾ ਲੱਗਾ ਹੈ ਕਿ ਇਸ ਸਕੂਲ ਦਾ ਕੋਈ ਵੀ ਪ੍ਰਬੰਧਕ ਘਟਨਾ ਸਥਾਨ ਨਹੀਂ ਪਹੁੰਚਿਆ। ਪੁਲਿਸ ਵੀ ਇੱਕ ਘੰਟਾ ਦੇਰੀ ਨਾਲ ਆਉਣ ਤੇ ਪੁਲਿਸ ਨੂੰ ਲੋਕਾਂ ਦੇ ਰੋਸ ਦਾ ਸਾਹਮਣਾ ਕਰਨਾ ਪਿਆ। ਸਥਾਨਕ ਲੋਕਾਂ ਨੇ ਬੱਚਿਆਂ ਨੂੰ ਮੁੱਢਲੀ ਸਹਾਇਤਾ ਲਈ ਡਾਕਟਰ ਕੋਲ ਭੇਜਿਆ।
ਬੱਸ ਹੈ ਇਹ
ਐਮਬੂਲੈਂਸ।
ਕਿੱਥੇ ਕਿੱਥੇ ਬਣਿਆ ਇਹ ਨਿਹਾਲ ਸਿੰਘ ਵਾਲੇ?
ਆਪਣੇ ਬਾ ਦੂਜੇ ਆਪਣੇ ਮਧੇ ਰੋਡ ਤੇ।
ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਉੱਥੋਂ ਸਾਈਡ ਹੁੰਦੀ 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 ਜਮਾਂ ਆ ਕੇ ਪੁਲੀ ਆ ਗਈ ਤੇ ਬੱਸ ਪਲਟ ਗਈ।
ਓਕੇ।
ਜਦੋਂ ਅਸੀਂ ਬੱਚਿਆਂ ਨੂੰ ਕੱਢਿਆ ਗਿਆ ਬਾਹਰ, ਇਹਦੀ ਡਰਿੰਕ ਕਰੀ ਵੀ ਸੀਗੀ ਤੇ ਬੱਚਿਆਂ ਦੇ ਸੱਟਾਂ ਤਿੰਨਾਂ ਚੋਂ ਦੇ ਵਾਹਵਾ ਜ਼ਿਆਦੇ ਆ ਤੇ ਬੱਚੇ ਪ੍ਰਾਈਵੇਟ ਗੱਡੀਆਂ ਤੇ ਅਸੀਂ ਭੇਜੇ ਨਿਹਾਲ ਸਿੰਘ ਵਾਲੇ ਜੀ।
ਨਹੀਂ, ਬੱਚੇ ਕੋਈ ਸੀਰੀਅਸ ਤਾਂ ਨਹੀਂ ਹੈਗਾ ਜ਼ਿਆਦਾ?
ਨਹੀਂ ਨਹੀਂ, ਸੀਰੀਅਸ ਹੈ ਨਹੀਂ ਕਿ ਹੁਣ ਢੂਈ ਢਾਈ ਵਿੱਚ ਕੱਚ ਬਹੁਤ ਖੁੱਭੇ ਹੋਏ ਬੱਚਿਆਂ ਦੇ।
ਗਿਣਤੀ ਕਿੰਨੀ ਕੁ ਸੀ ਬੱਚਿਆਂ ਦੀ ਵਿੱਚ ਬੱਸ ਦੇ?
ਤੇ ਛੱਬੀ ਸਤਾਈ ਬੱਚੇ ਸੀਗੇ।
ਓਕੇ, ਕਿਹੜੇ ਸਕੂਲ ਦੇ ਪਤਾ ਲੱਗਿਆ ਤੁਹਾਨੂੰ ਇਹ?
ਵਿੱਚ ਇੱਥੇ ਬੱਸ ਦੇ ਨਾਂ ਹੀ ਪੜਿਆ ਜੀ, ਕਹਿੰਦੇ ਸਰਕਾਰੀ ਸਕੂਲ ਆ ਐਮੀਨੈਂਸ ਨਿਹਾਲ ਸਿੰਘ ਵਾਲੇ, ਮਧੇਰ ਰੋਡ ਤੇ ਆ ਦੱਸਦੇ।
ਕਾਰਨ ਇਹੀ ਬਣਿਆ ਵੀ ਡਰਾਈਵਰ ਆ ਜਿਹੜਾ, ਮਤਲਬ ਉਹ ਡਰਿੰਕ ਕੀਤੀ ਵੀ ਸੀ ਉਹਦੀ, ਤੇ ਇਹਦੀ ਸਿੱਧੀ ਸਿੱਧੀ ਸਰਕਾਰ ਜ਼ਿੰਮੇਵਾਰ ਆ ਗਈ, ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਵੀ ਉਹ ਜੇ ਉਹ ਸੱਚੀ ਸੀਰੀਅਸ ਆ ਗਈ ਐਜੂਕੇਸ਼ਨ ਪ੍ਰਤੀ ਤਾਂ ਉਹ ਇਹਦਾ ਪ੍ਰਬੰਧ ਵਧੀਆ ਬਣਾਵੇ, ਵਧੀਆ ਬੱਸਾਂ ਹੋਣ, ਵਧੀਆ ਬੱਚਿਆਂ ਨੂੰ ਮਾਹੌਲ ਮਿਲੇ। ਜਦੋਂ ਪੂਰੇ ਫੰਡ ਨਹੀਂ ਜਾਰੀ ਕਰਦੇ ਤੇ ਫਿਰ ਉਹਦੇ ਚੋਂ ਇਹੀ ਕੁਝ ਨਿਕਲਣਾਗਾ।
ਜਦੋਂ ਤੁਸੀਂ ਬੱਚਾ ਘਰੋਂ ਚੜਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਇਹਦਾ ਜਿਹੜਾ ਡਰਾਈਵਰ ਆ ਉਹ ਸ਼ਰਾਬੀ ਆ?
ਨਹੀਂ, ਬੱਚੇ ਹੀ ਆਪਦੇ ਆਪ ਚੜ੍ਹਦੇ ਸੀ, ਚੜਾਉਂਦੇ ਮਤਲਬ ਪਹਿਲੀ ਗੱਲ ਬੱਚੇ ਤੇ ਅਸੀਂ ਜਵਾਕ ਚੜਾ ਕੇ ਬਾਹਰ ਜਵਾਕ ਆਪਣੇ ਆਪ ਚੜ੍ਹਦੇ।
ਗੱਡੀਆਂ ਚਲਾਉਣੇ ਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੇ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਵਾਕਾਂ ਦਾ ਦੇਖੋ ਜੀ, ਜਵਾਕਾਂ ਦਾ ਇਲਾਜ ਕਰਾਇਆ ਜਾਵੇ। ਜਵਾਕ ਡੈਮੇਜ ਬਹੁਤ ਹੋ ਗਏ ਆ, ਢੂੰਡਾਂ ਦੇ ਸੱਟਾਂ ਵੱਜੀਆਂ ਆਈਆਂ ਤੇ ਚਾਬੀ ਹੈ ਨਹੀਂ ਮੂਹਰੇ ਗੱਡੀ।
ਹੁਣ
ਕਾਬੂ ਕੀਤਾ ਹੋਇਆ, ਪਬਲਿਕ ਨੇ ਫੜ ਲਿਆ ਸੀਗਾ। ਉਹ ਜਾਪਦੀ ਆ ਵੀ ਸ਼ਰਾਬ ਪੀਤੀ ਆ। ਮੈਂ ਉਹਦਾ ਮੈਡੀਕਲ ਕਰਾਉਣਾ ਤੇ ਬੱਚੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਨੇ। ਚਾਲੀ ਕੁ ਬੱਚੇ ਦੱਸਦੇ ਆ ਜੀ, ਬਾਕੀ ਵੇਖਦੇ ਆ, ਬਾਕੀ ਕੁਝ ਠੀਕ ਆ, ਕੋਈ ਸੀਰੀਅਸ ਹੋਏ ਤਾਂ ਜਾ ਕੇ ਹਸਪੀਟਲ ਤੋਂ ਲੈਣੇ ਪਤਾ ਵੀ ਕੀ ਜਾਣਾ ਹੈ।
ਹੋਗੇ।
ਅਜੇ ਤਫਤੀਸ਼ ਕਰਦੇ ਹਾਂ, ਤਫਤੀਸ਼ ਦੇ ਵਿੱਚ।